ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਬੰਦੇ ਬਹੁਤ ਘੇਰ ਘੇਰ ਕੇ ਇਕੱਠੇ ਕਰੇ ਸਾਰੇ। ਮੈਂ ਕਿਹਾ ਵੀ ਅੱਜ ਦਾ ਦਿਨ ਵੀ ਗਿਆ। ਕੱਲ੍ਹ ਯਾਰ ਉਹ ਦੂਜਾ ਸਪਰੇਅ ਵਾਲਾ ਪੰਪ ਲੈ ਕੇ ਆਵਾਂ ਨਾ, ਆਰਡਰ ਪਿਆ। ਉਹ ਪਿੱਠੂ ਲਾ ਕੇ ਸਵੇਰੇ ਸਵੇਰੇ ਸਾਰੇ ਪਾਸੇ ਮਾਰਦੇ ਕਰਨਾ ਯਾਰ ਇੱਕ ਵਾਰੀ।
ਪੱਕਾ ਰੰਗ ਕਰਾਇਆ ਨੀ ਹਨਾ।
ਕਿੱਥੇ
ਰੰਗ ਲਿਆ ਨਾ।
ਉਹ ਅੱਜ ਰੰਗ ਵਾਲਾ ਵੀ ਨਹੀਂ ਆਇਆ ਹੈਗਾ ਯਾਰ।
ਅੱਜ ਵਿੱਕੀ ਉਹਨੇ ਆਪਣੀ ਭੈਣ ਲੈ ਕੇ
ਹੈਂ? ਅੱਛਾ,
ਉਹ ਭੈਣ ਲੈ ਕੇ ਆਉਂਦੀ ਅੱਜ ਬਾਹਰ ਕਰਾਉਣਾ ਨਾ ਕੁੜੀ ਨੇ।
ਅੰਮ੍ਰਿਤ ਅੰਦਰ ਜਾਣਾ।
ਅੰਮ੍ਰਿਤਸਰ।
ਤੇ ਪਿੰਡ ਸੋਹਣੀਏ ਬਰਫ਼ ਡਿੱਗਦੀ, ਪਰ ਡਿੱਗਦੀ ਆ ਸ਼ਾਮ ਨੂੰ ਪੈਗਾਂ ਵਿੱਚ ਮੁਟਿਆਰੇ। ਹੁਣ ਜਿਉਂ ਜਿਉਂ ਗਾਹਾਂ ਗਰਮੀ ਵਧੀ ਜਾਣੀ, ਫਿਰ ਸ਼ਾਮ ਨੂੰ ਬਰਫ਼ ਚਾਹੀਦੀ ਹੈ ਜੀ, ਬਰਫ਼ ਦਿਓ।
ਹੂੰ। ਹਾਂ,
ਗਰਮ ਪੈਗ ਕਿਹੜਾ ਅੰਦਰ ਨੂੰ ਜਾਂਦਾ ਨਹੀਂ, ਵੀ ਗਰਮ ਗਰਮ ਚ ਪੈਗ ਜਾਂਦਾ ਨਹੀਂ ਅੰਦਰ ਨੂੰ।
ਅਪ੍ਰੈਲ ਚ ਆਉਣਾ ਜਾ ਕੇ।
ਨਹੀਂ ਚੱਲ
ਨਹੀਂ ਗਿਆ
ਕਿਆ ਚੀਜ਼
ਬਰਫ ਵਾਲਾ ਟਾਈਮ।
ਨਹੀਂ ਆ, ਤੂੰ ਦਸ ਦਿਨ ਤੱਕ ਦੇਖੀ ਤੂੰ, ਦਸ ਦਿਨ ਰੋਜ਼ਾ ਦਾ ਉਨੱਤੀ ਟੈਂਪਰੇਚਰ ਦੱਸਿਆ ਹੋਇਆ,
ਨਾ ਰੁਕ ਜਾ।
ਹੂੰ ਉਨੱਤੀ।
ਉਨੱਤੀ ਉਨੱਤੀ ਹਾਂ, ਫੁਰ ਪੂਰੀ ਗਰਮੀ
ਨਹੀਂ
ਆ। ਹੁਣ ਮੌਸਮ ਐਨ ਵਿ- ਵਿਚਲਾ ਮੌਸਮ ਸਹੀ ਇਹੋ ਜਿਹਾ ਰਹੇ ਬਸ,
ਹੂੰ।
ਨਾ ਠੰਡ ਨਾ ਗਰਮੀ।
ਲੈ ਵੀ ਪਾ।
ਤੇ ਕੰਮ ਹੁਣ ਨੇੜੇ 'ਚ ਪਹੁੰਚੇ, ਥੱਲੇ ਵੀ ਦਿਖਾਉਂਦਾ ਕਿਹੜੇ ਬੰਦੇ ਆਏ ਥੱਲੇ ਵੀ। ਕੰਮ ਖਿੱਚਿਆ ਪਿਆ ਸਾਰਾ ਅੱਜ। ਉਹ ਆਪਣੇ ਭਾਈ ਨੂੰ ਤਾਂ ਕਰ ਲਾ ਫੋਨ। ਹੈਂ, ਕਿਆ ਕਹਿੰਦਾ ਉਹ? ਕਾ ਬਾਥਰੂਮ ਦਾ ਨਿਬੇੜ ਦੇ ਥੱਲੇ, ਕਾ ਬਾਥਰੂਮ ਦਾ ਕਲੀਅਰ ਕਰ ਦੇ ਜਦ ਤੱਕ।
ਆਹੋ ਇਹ ਬਾਥਰੂਮ ਕਰਦੇ ਉਹ ਆਪਣਾ।
ਹਾਂ, ਬਾਥਰੂਮ 'ਚ ਉਹ ਜਿਹੜੀ ਫੋਕਸੀ ਭਰਨੀ ਉਹ ਭਰ ਦੇ।
ਹੂੰ।
ਕਿਹੜੇ ਬਾਥਰੂਮ ਚ?
ਇੱਕ ਰਹਿੰਦਾ ਥੱਲੇ ਬਾਥਰੂਮ, ਟਾਇਲ ਲੱਗਣੀ ਹੈ, ਫੋਕਸੀ ਭਰ ਥੋੜੀ ਹਲੋ ਹੋਰ।
ਉਹ ਤਾਂ ਟਾਇਲ ਲੱਗਣੀ ਆ,
ਬਾਈ ਵਾਲੇ ਫਿਰ ਉਹ ਤੋਂ ਬਾਅਦ
ਬਾਅਦ ਚ ਭਰਨੀ ਬਾਕਸ ਹੈ।
ਨਾ ਫੋਕਸੀ ਸਾਰੇ ਭਰਤੀ ਉਹਨੇ, ਸਾਰੇ ਦੀ ਭਰਤੀ।
ਉਹ ਤਾਂ ਭਰਤੀ ਸਾਰੇ ਕਲੀਅਰ ਆ ਨਾ, ਇਹ
ਨਹੀਂ
ਹਾਂ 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 ਹਾਂ
ਰਹਿੰਦਾ ਚਾਹੇ ਕਲੀਅਰ
ਰਹਿੰਦੇ ਆ, ਰਹਿੰਦੇ ਬਾਥਰੂਮ।
ਨਾ ਨਾ ਇੱਧਰ ਹੀ ਪਾ- ਸਾਰੇ ਪਾ- ਪਾਤੀ ਫੋਕਸੀ ਉਹਨੇ ਸਾਰਿਆਂ 'ਚ।
ਉਹਦਾ ਭਾ ਉਹਦਾ ਭਰਤੀ, ਉਹਦਾ ਕਲੀਅਰ ਹੋ ਗਿਆ ਬਾਥਰੂਮ।
ਉਹ ਇੱਕ ਰਹਿੰਦਾ ਕਹਿੰਦਾ ਨਾ ਮੈਨੂੰ ਉਹ।
ਉਹ ਆ ਰਹਿੰਦਾ ਫਿਰ ਮੇਨ ਰਹਿੰਦਾ, ਮੇਨ ਅੱਗ ਮੂਹਰੇ ਵਾਲਾ।
ਇੱਥੇ ਵਾਲਾ ਰਹਿੰਦਾ ਜਿਹੜਾ ਇੱਥੇ ਬਾਥਰੂਮ ਆ
ਨਹੀਂ, ਇੱਧਰਲਾ ਵੀ ਕਹਿੰਦਾ ਦਾ ਯਾਰ ਆ ਭਾਈ ਵਾਲਾ।
ਕਿਹੜਾ? ਨਹੀਂ, ਉਹਦਾ ਹੋ ਗਿਆ ਸਾਰਾ ਕਲੀਅਰ ਕਰਤਾ
ਉਹਦਾ ਕਲੀਅਰ ਕਰ ਗਿਆ ਉਹ, ਬਾਈ ਵਾਲੀ ਰਹਿੰਦਾ ਇਹ।
ਉਹਦਾ। ਮੈਂ ਦੇਖੂੰਗਾ ਬਾਅਦ ਵਿੱਚ, ਕਿਤੇ ਟੱਚਿੰਗ ਟੁਚਿੰਗ ਰਹਿੰਦੀ ਮਾੜੀ ਮੋਟੀ।
ਨਾ ਕਹਿੰਦਾ ਦਾ ਮੈਨੂੰ ਵੀ ਰਹਿੰਦਾ ਏ।
ਹਾਂ,
ਆਹੀ ਰਹਿਣ ਤਾਂ
ਬਾਕੀ ਪਤਾ ਨਹੀਂ ਕਰ ਗਿਆ ਹੋਵੇ।
ਕਰ ਗਿਆ ਉਹ।
ਅੱਜ ਇੱਕ ਬੰਦੇ ਦੀ ਵੀਡੀਓ ਦੇਖਦਾ, ਜਿੰਨਾ ਖਤਰਨਾਕ ਇਨਸਾਨ ਹੈ ਓਨਾ ਕੋਈ ਨਹੀਂ ਹੈਗਾ। ਕਹਿੰਦਾ ਫਿਰ ਉਹ ਉਦਾਹਰਨ ਦੱਸੀ, ਕਹਿੰਦਾ ਮੱਝਾਂ ਜਿਹੜੀਆਂ ਹੁੰਦੀਆਂ, ਕਹਿੰਦਾ ਕੱਲਾ ਘਾਹ ਖਾਂਦੀਆਂ, ਬੱਕਰੀਆਂ ਕੱਲਾ ਘਾਹ ਖਾਂਦੀਆਂ।
ਅੱਛਾ ਜੀ। ਹੂੰ।
ਕਹਿੰਦਾ ਇੱਕ ਬੰਦਾ ਹੀ ਹੈ ਆ, ਘਾਹ ਵੀ ਖਾਂਦਾ, ਮਾਸ ਵੀ ਖਾਂਦਾ, ਬਹੁਤ ਖਤਰਨਾਕ ਹੈ ਕਹਿੰਦਾ ਇਹ।
ਹੂੰ।
ਮੈਂ ਗੱਲ ਤਾਂ ਸਹੀ ਹੈ।
ਪਤਾ ਨੀ ਕਿਹੜਾ ਦੇਸ਼ ਹੈ ਕਿੱਥੇ ਬੰਦਿਆਂ ਦਾ ਮੀਟ ਖਾਂਦੇ ਆ।
ਉਹ ਨਹੀਂ ਕੋਈ ਚੱਲਦਾ ਹੈ ਤਾਂ ਹੁਣ।
ਮੈਂ ਦੇਖਿਆ ਇੱਕ ਜਗ੍ਹਾ।
ਹਾਂ, ਉਹ ਇਹ ਤਾਂ ਚੱਲ ਹੁਣ ਲੋਕਾਂ ਨੇ ਗੱਲਾਂ ਬਣਾ ਲਈਆਂ ਯਾਰ, ਠੀਕ ਹੈ। ਹੁਣ ਜਿੱਥੇ ਮੈਂ ਨਾਰਵੇ ਰਹਿੰਦਾ, ਉਹਨਾਂ ਨੂੰ ਮਾਸ ਖਾਣਾ ਹੀ ਪੈਣਾ ਉੱਥੇ, ਕਿਉਂਕਿ ਠੰਡ ਬਹੁਤ ਪੈਂਦੀ ਹੈ।
ਹੂੰ।
ਮੱਛੀ ਮੱਛੀ ਵਗੈਰਾ ਉਹਨੂੰ ਖਾਣੀ ਓ ਪੈਣੀ ਉੱਥੇ, ਤਾਂ ਸਰੀਰ ਨੂੰ ਸਰਵਾਈਵ ਹੋਣਾ ਚੀਜ਼।
ਹੋਰ
ਹੁਣ ਜੇ ਰੱਬ ਨੂੰ ਆਪਾਂ ਨੂੰ ਦਿੱਤੇ ਜਿਹੜੇ ਸੂਏ ਦਿੱਤੇ ਆ, ਇਹ
ਆ ਦੁਬਈ,
ਹੂੰ।
ਇਹ ਮਾਸ ਵਾਸਤੇ ਦਿੱਤੇ ਹੋਏ ਆ।
ਆ ਦੁਬਈ ਦੇਖ ਲੈ, ਇੰਨੀ ਗਰਮੀ ਆ, ਮੱਛੀ ਉੱਤੇ ਤਾਂ ਨਹੀਂ ਹਟਦੇ ਖਾਣੇ ਦੀ।
ਮੈਂ ਤੈਨੂੰ ਉਹੀ ਦੱਸਦਾ, ਗੱਲ ਸੁਣ ਤੂੰ ਮੇਰੀ। ਹੁਣ ਜਿਹੜੇ ਰੱਬ ਨੇ ਆਪਣੇ ਸੂਏ ਦਿੱਤੇ ਆ, ਪਹਿਲੀ ਜਦੋਂ ਹੁਣ ਮੱਝਾਂ ਨੂੰ ਮਾਸ ਪਾ ਦੇ ਮੂਹਰੇ,
ਕਹਿੰਦੇ ਜੇ ਮੱਛੀ ਨਾ ਕੱਢੀ ਆ ਨਾ ਸਮੁੰਦਰ ਚੋਂ, ਮੱਛੀ ਉਹ ਮੱਛੀ ਹੋ ਜਾਵੇ ਕਹਿੰਦੇ।
ਹੈਂ,
ਉਹੀ ਆ ਫਿਰ।
ਕੰਨਾਂ 'ਚ ਕੰਨ ਨਿਕਲਦੀ ਉੱਥੇ ਰਾਣੇ। ਮੈਂ ਉੱਥੇ ਉਹਦੇ ਨਾਲ ਹੀ ਰਹਿਣਾ ਉੱਥੇ ਬਹੁਤ ਹੀ ਮਾਰਕੀਟ ਮੱਛੀ ਦੀ ਬਸ ਤਰ੍ਹਾਂ ਤਰ੍ਹਾਂ।
ਦੇਖ ਲੈ ਕਿੰਨਾ ਖਾਰਾ ਪਾਣੀ ਹੁੰਦਾ, ਨੂਣ ਵਾਲਾ ਪਾਣੀ ਹੁੰਦਾ ਐਨ ਜਿਹੜਾ ਸਮੁੰਦਰ ਦਾ।
ਹਾਂਜੀ। ਹੂੰ।
ਦੇਖ ਲੈ ਉਹਦੇ 'ਚ ਜਿਹੜੀ ਮੱਛੀ ਹੈ, ਉਹਦੇ 'ਚ ਜਿਹੜਾ ਨੂਣ ਹੁੰਦਾ ਨਹੀਂ ਜਮਾਂ ਵੀ ਵਿੱਚ ਉਹਦੇ ਬਾਡੀ ਦੇ, ਨਹੀਂ ਬਾਡੀ ਦੇ ਵਿੱਚ ਨੂਣ ਹੋਵੇ ਵੀ ਜਿੱਦਾਂ ਨੂਣ
ਹਾਂ, ਉਹ ਤਾਂ ਹੈ।
ਹਾਂਜੀ।
ਦੇ ਵਿੱਚ ਰਹਿੰਦੀ ਹੈ।
ਹਾਂਜੀ ਹਾਂਜੀ।
ਧੁੱਪਾ।
ਦੇਖ ਲੈ ਆਪਾਂ ਤਾਂ ਇਹਨੂੰ ਨੋਨ ਵੈਜ ਕਹਿੰਦੇ ਮੱਛੀ ਨੂੰ,
ਹਾਂਜੀ।
ਆਪਣੇ ਜਿਹੜੇ ਮੁਸਲਮਾਨ ਧਰਮ ਵਾਲੇ ਆ ਉਹ ਕਹਿੰਦੇ ਨੋਨ ਵੈਜ ਹੈ ਇਹ।
ਹੂੰ।
ਉਹ ਨੋਨ ਵੈਜ ਸਮਝਦੇ ਨੇ ਮੱਛੀ ਨੂੰ।
ਹਾਂ, ਉਹਦਾ ਤੇ ਬਹੁਤ ਗੱਡੀਆਂ ਬੜੀਆਂ ਖਾਂਦੇ ਆ।
ਹੂੰ।
ਉਹ ਕਹਿੰਦਾ ਵੀ ਥੋੜੀ ਵੀ ਉਹ ਕਰਦੇ।
ਵਿੱਚ ਦੇਖ ਲੈ, ਖਾਲੀ ਹੁੰਦੀ ਸਾਰੀ ਐ ਸਾਫ।
ਹਾਂ।
ਚਲ ਮੂਹਰੇ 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 ਹੁੰਦਾ ਦੇਖ ਲੈ ਜਗਾੜ ਜਾਂ ਸਰ ਜਾਈ।
ਹੂੰ, ਬਸ। ਰਾਮਾ ਫਿਰ ਤੈਨੂੰ ਪੁੱਤ ਚਲਾ ਲਾ ਉਹ ਕਿੱਥੇ ਕੰਮ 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 ਹੋ ਗਿਆ।
ਟੁੱਲੂ ਪੰਪ ਚਲਾਉਣਾ ਪੈਣਾ ਤੈਨੂੰ ਥੱਲੇ, ਫਿਰ ਉਹ ਭਰ ਜਾਣੀ।
ਉਹਦੇ ਰੱਖੇ ਹੋ।
ਉਹ ਕਿੱਥੇ ਕਰਨਾ ਪੈਂਦਾ ਆਇਆ।
ਅੱਛਾ। ਆ ਗਿਆ।
ਉਹ ਬਾਈ ਮੇਰਾ ਦੇ ਦੇ ਹਿਸਾਬ ਕਿਤਾਬ,
ਕੰਮ ਪਿੱਛੇ ਰਹਿਣਾ ਬੜਾ, ਕਰਾ ਦੇ ਯਾਰ ਕੰਮ।
ਮੇਰਾ ਹਿਸਾਬ ਕਿਤਾਬ ਕਰਦੇ ਨਾਲੇ।
ਯਾਰ ਅੱਜ ਬੰਦੇ ਕੀ ਕਰੋਗੇ?
ਤਿਆਰੀ ਆ। ਹਾਂਜੀ,
ਕਰਦੇ ਉੱਪਰ ਨਾਲ ਬਿਲਡਿੰਗ ਕਰਦੇ।
ਕਾਹਨੂੰ ਕਾਹਨੂੰ? ਅੱਛਾ, ਜੰਗਲੇ
ਹਾਂ, ਉਹਨੂੰ ਬਿਲਡਿੰਗ ਕਰਦੇ, ਹੋਰ ਤਰ੍ਹਾਂ ਦਾ ਦਰਵਾਜ਼ਾ ਬਿਲਡਿੰਗ ਸ਼ੁਰੂ ਕਰ ਬਣਾਉਣਾ।
ਉਹ ਤਾਂ ਬਹੁਤ ਕੰਮ ਪਿਆ, ਲਾਈਨ ਲੂਨ ਫਿੱਟ ਕਰਾਓ, ਬਣਾ ਕੇ ਦਈਏ ਤੁਹਾਨੂੰ। ਹੋਰ ਨੀ ਮਿਲ ਗਿਆ ਬੰਦਾ ਬਈ?
ਕਿਹੜਾ?
ਬੰਦਾ ਲੱਭਣ ਗਿਆ ਤੁਸੀਂ।
ਆਹੀ ਇੱਕੋ ਹੀ ਬੰਦਾ ਅੱਜ।
ਹਾਂ,
ਹਾਂ, ਤੂੰ ਲਾ ਲੈ ਦਿਹਾੜੀ।
ਮੈਂ ਲਾ ਲੈਂਦਾ, ਕੋਈ ਗੱਲ ਨਹੀਂ।
ਹਾਂ,
ਦਿਹਾੜੀ ਉੱਥੇ ਲਾਉਣੀ, ਇੱਥੇ ਲਾ ਲੈਣੀ ਹੈ,
ਹੋਰ ਕਿਆ, ਛੱਡ ਉੱਧਰ ਜਾਣੇ ਨੂੰ ਅੱਜ।
ਕੋਈ ਗੱਲ ਨਹੀਂ। ਨਾ ਆਹ ਟਾਇਲ ਲਿਆਂਦੀ ਬਾਈ ਤੇਰੇ? ਟਾਇਲ ਆ ਗਈ ਸਾਰੀ?
ਹਾਂ, ਉਹ ਲੈਂਦੀ ਟੈ। ਹਾਂ,
ਅੱਛਾ,
ਆ ਗਈ ਸਾਰੀ ਜਿੰਨੀ ਵੀ ਹੈਗੀ ਤੇ। ਉਹ ਆਪਣੀ ਐਲੀਵੇਸ਼ਨ ਪਰ ਗ੍ਰੇ ਜਿਹਾ ਕਲਰ, ਵਾਈਟ ਥੱਲੇ, ਉਹਦੇ ਵਾਈਟ ਦਿਖਦੀ ਥੱਲੇ,
ਠੀਕ ਆ। ਹਾਂ ਹਾਂ ਹਾਂ, ਉਹ ਕੱਟ ਜੇ ਲੱਗੇ ਹੋਏ।
ਉਹਦੇ ਵਾਈਟ ਤੇ ਆਹ ਗ੍ਰੇ, ਵਾਈਟ ਗ੍ਰੇ ਦਾ ਕੰਬੀਨੇਸ਼ਨ ਆ ਸਾਹਮਣੇ ਫਰੰਟ ਐਲੀਵੇਸ਼ਨ ਦਾ ਸਾਰੇ। ਉਹ ਜਿਹੜੀ ਹੈਗੀ ਆਪਣੀ ਅੰਦਰ ਲੱਗਣੀ ਪੋਰਸ਼ ਏਰੀਏ 'ਚ ਲੱਕੜ ਵਾਲੀ, ਇਹ ਸਭ ਤੋਂ ਮਹਿੰਗੀ ਆਈ ਹੈ,
ਨਹੀਂ ਹੈ।
ਸੱਠ ਰੁਪਏ ਸਕੁਅਰ ਫੁੱਟ ਦਿੱਤੀ ਇਹ।
ਬੱਲੇ ਬੱਲੇ ਬੱਲੇ।
ਬਾਕੀ ਦਾ ਸੌਦਾ ਖਰਾ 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 ਖਰਾ।
ਬਾਈ ਕਹਿੰਦਾ ਤਾ ਗੌਰਵ ਬਾਈ ਕੋਲ ਗਿਆ ਤਾ ਕੱਲ੍ਹ ਪਰਸੋਂ ਸਾਰੇ ਲੈਣ, ਕਹਿੰਦਾ ਬਾਈ ਕੰਮ ਬਹੁਤ ਤਗੜਾ ਕਰਾਇਆ ਬਾਈ।
ਹਾਂ,
ਮੈਂ ਮੈਂ ਠੀਕ ਹੈ।
ਗੌਰਵ ਕੋਲ ਗਿਆ ਤਾਂ ਦੇਖਦਾ ਵੀਡੀਓ ਉਹ।
ਵੀਡੀਓ ਵੀ ਦੇਖਦਾ।
ਹਾਂ ਹਾਂਜੀ ਵਾਲਾ ਭਾਜੀ, ਐਂ ਕਹਿੰਦਾ ਤਾ ਮੈਨੂੰ। ਹਾਂਜੀ ਵਾਲਾ ਭਾਜੀ, ਵਾਲਾ ਭਾਜੀ, ਉਹ ਆਹ ਜਿਹੜਾ
ਲੈ ਲਪਾਈ ਉਹਨਾਂ ਲੱਗਿਆ ਮੈਂ ਲਾਉਣਾ
ਇੱਧਰ ਤਾਂ ਹੋ ਗਿਆ।
ਬਣਾ ਤੀ ਗੱਲਬਾਤ ਫਿਰ ਹੈਂ।
ਬਣਾਉਣੀ ਪੈਣੀ ਤੀ ਯਾਰ।
ਟਾਈਮ ਲੱਗਦਾ ਬਾਈ, ਬਣ ਜਾਂਦੀ ਹੈ।
ਹੁਣ ਇੱਥੇ ਲੁੱਕ ਪਾ ਦੀ ਉੱਪਰ ਉੱਪਰ ਯਾਰ। ਹੈ ਬੰਦਾ ਹੈਗਾ ਲੁੱਕ ਵਾਲਾ ਬੰਦਾ?
ਟਾਇਲ ਲਵਾਉਣੀ, ਟਾਇਲ ਲਵਾਉਣੀ ਉਹਨਾਂ ਨੇ ਲਾ ਦੇਣੀ ਟਾਇਲ।
ਹਾਂ, ਕਿਹੜਾ ਨੇ ਲੁੱਕ ਵਾਲਾ ਹੈ ਬੰਦਾ ਕੋਈ?
ਨਹੀਂ, ਉਹ ਉਹਨੂੰ ਕਰ, ਮੈਂ ਕਰ ਦਿੰਦਾ, ਨੰਬਰ ਦਿੰਦਾ।
ਕਿਆ ਰੁਪਏ ਸਕੁਅਰ ਫੁੱਟ ਲਊਗਾ ਉਹ? ਪੰਜ ਵਾਲਾ ਤਾਂ ਹੈਗਾ ਮੇਰੇ ਕੋਲ
ਪੰਜ ਰੁਪਏ ਕਿੱਦਾਂ ਵਿੱਚ ਪਵਾਈ ਪਵਾਈ
ਸਕੁਅਰ ਫੁੱਟ ਥੱਲੇ। ਹਾਂ, ਵਿੱਚੇ ਸਾਰਾ ਸਫਾਈ ਸਫੂਈ ਕਰਕੇ ਉਹਨੇ ਪਾ ਕੇ ਜਾਣੀ। ਪੰਜ ਰੁਪਏ ਸਕੁਅਰ ਫੁੱਟ ਕਹਿ ਰਿਹਾ ਬੰਦਾ ਮੈਨੂੰ।
ਪੰਜ ਰੁਪਏ। ਮੈਂ ਪੁੱਛ।
ਬਾਕੀ ਤੂੰ ਪੁੱਛ ਲੈ, ਤੇਰਾ ਬੰਦਾ ਕਿੰਨਾ ਪਾਉਂਦਾ, ਪੁੱਛ ਲੈ ਫੋਨ ਕਰਕੇ। ਕਹੇਗਾ ਯਾਰ ਵੀ ਪੰਦਰਾਂ ਕੁ ਸੌ ਫੁੱਟ ਸਾਢੇ ਦੋ, ਤਿੰਨ, ਤਿੰਨ, ਚਾਰ, ਪੰਜ, ਇਹ ਬਣ ਜਾਣਾ ਤੇਰਾ ਉਹਦਾ ਦੋ ਹਜ਼ਾਰ ਸਕੁਅਰ ਫੁੱਟ ਬਣ ਜਾਣਾ।
ਅੱਛਾ, ਉੱਪਰ ਪਾਉਣੀ ਆ ਥੱਲੇ?
ਹਾਂ, ਦੋ ਉੱਪ- ਉੱਪਰ ਹੀ ਪੈਣੀ ਹੈ, ਤਿੰਨ ਹਜ਼ਾਰ ਸਕੁਅਰ ਫੁੱਟ ਬਣ ਜਾਣਾ ਤਕਰੀਬਨ।
ਅੱਛਾ,
ਉੱਪਰ ਹੀ ਪਾ ਦੇਣੀ, ਇੱਧਰ ਹੀ ਪਾ ਦੇਣੀ, ਉੱਧਰ ਹੀ ਪਾ, ਟਾਇਲ ਲੱਗੂ ਫਿਰ ਉੱਪਰ ਸਲਾਬ ਤੇ।
ਲੁੱਕ ਪਵਾ ਕੇ ਫਿਰ ਟਾਇਲ ਟਾਇਲ ਤਾਂ ਹਾਂਜੀ ਹਾਂਜੀ।
ਮੈਂ ਮੈਂ ਨਾ ਇਹਦੀ ਵੀਡੀਓ ਬਣਾਈ ਤੀ ਆਪਣੀ ਇਹਦੀ ਵੀ ਟ- ਕਿਆ ਪਾਉਣਾ ਚਾਹੀਦਾ ਲੁੱਕ ਦਾ, ਮੈਨੂੰ ਜ਼ਿਆਦਾ ਆਏ ਫੋਨ।
ਕਿਆ ਹਾਲ ਜੀ?
ਚੱਲ ਤੂੰ ਮੋੜ ਉਹਨੂੰ।
ਲੋ ਜਿਹੜੇ ਲੁੱਕ ਪਾਉਂਦੇ ਜੀ, ਆਪਣੇ ਕੋਲ ਬੰਦਾ ਹੈਗਾ ਕੋਈ ਕੋਠੇ ਤੇ?
ਇੱਧਰ ਵੀ ਹੋ ਗਿਆ ਆਪਣਾ ਤਿਆਰ। ਸਾਡੇ ਪਿੰਡ ਵੀ ਮੈਂ ਬਰਫ਼ ਡਿੱਗਦੀ।
ਮਤਲਬ ਜਮਾਂ ਲੀਕ ਬਣਾ ਕੇ ਦੋ ਤਿੰਨ
ਉੱਧਰ ਦਰਸ਼ਨ ਬਾਈ ਦਾ ਮੈਨੂੰ ਫੋਨ ਆਇਆ, ਕਹਿੰਦਾ ਮੈਂ ਰੇੜਾ ਵੇਚਣਾ, ਮੇਰੀ ਵੀਡੀਓ ਬਣਾ ਕੇ ਪਾ।
ਸਾਰੇ ਹੀ ਮੇਰੀ ਗੱਲ
ਕਹਿੰਦਾ ਰੇੜਾ ਵੇਚਣਾ, ਮੇਰੀ ਵੀਡੀਓ ਬਣਾ ਕੇ ਪਾ।
ਕੌਣ ਕਹਿੰਦਾ?
ਕੌਣ ਕਹਿੰਦਾ?
ਦਰਸ਼ਨ ਬਾਈ ਉੱਧਰ ਫੌਜੀ।
ਅੱਛਾ।
ਹਾਂ, ਐਡਵਰਟਾਈਜ਼ਮੈਂਟ ਕਰਾਉਣੀ। ਮੈਂ ਚੱਲ ਕੋਈ ਨਾ, ਆਉਂਦਾ ਮੈਂ। ਜਿਹੜਾ ਕੰਧ ਨੂੰ ਪਾਣੀ ਲਾਉਂਦੇ ਆ ਤੇ ਜਾਣੀ ਕਿ ਪੱਕ ਜਾਂਦੀ ਜ਼ਿਆਦਾ ਹੈ,
ਹਾਂ, ਸੀਮਿੰਟ ਪੱਕਾ ਹੋ ਜਾਂਦਾ।
ਜੇ ਨਾ ਲਏ ਫਿਰ ਕੋਈ ਚੱਕਰ ਦਾ ਨਹੀਂ।
ਹਾਂ, ਫਿਰ ਲਾਉਣ ਵਾਲਾ ਪੈਂਦਾ, ਫਿਰ ਭੁਰਨ ਲੱਗ ਜਾਂਦਾ।
ਸੀਮੈਂਟ।
ਹੂੰ।
ਅੱਛਾ,
ਦੋ ਤਿੰਨ ਦਿਨ ਲਾ ਲਈਏ ਨਾ ਲਗਾਤਾਰ ਆਪਾਂ ਨੂੰ, ਫੇਰ ਨਹੀਂ ਚੱਕਰ।
ਹਾਂ ਹਾਂ।
ਡੀਜ਼ਲ ਸਾਲਾ ਵੀ ਆਪੇ।
ਇੱਧਰ ਵੀ ਜੰਗਲਾ ਬਣਾਉਂਗੇ
ਹੂੰ।
ਇਹ।
ਇਹਦਾ ਆਇਆ ਮੈਨੂੰ ਫੋਨ ਯਾਰ, ਕਹਿੰਦਾ ਇਹਦੇ ਪਰ ਵੀ ਬਣਾ ਲੈ, ਵਧੀਆ ਲੱਗੂਗਾ ਕਹਿੰਦਾ।
ਹਾਂ, ਵਧੀਆ ਲੱਗੀ।
ਬਣਾ ਲਾਂਗੇ, ਜੇ ਆਪਣੀ ਇੱਟ ਬਚ ਗਈ ਬਣਾ ਲਾਂਗੇ ਬਾਅਦ ਚ, ਫਿਰ ਅਖੀਰ ਚ ਦੇਖਾਂਗੇ ਇਹਨੂੰ।
ਬਣਾ ਦਾਂਗੇ। ਨਹੀਂ, ਆਹ ਇੱਦਾਂ ਹੀ ਬਣਾਉਣਾ ਫਿਰ, ਆਹ ਚੀਜ਼ ਰੱਖਣੀ ਆ।
ਆਹੀ ਬਣਨਾ ਫਿਰ, ਐਲ ਟਾਈਪ ਹੀ
ਹਾਂ,
ਹਾਂ, ਬੈਕ ਸਾਈਡ ਬੰਦ ਕਰ ਦੇਣੀ,
ਬਣਨਾ ਇਹਦਾ ਸਾਰੇ ਦਾ। ਹਾਂ, ਬੈਕ ਸਾਈਡ ਬੰਦ ਕਰ ਦੇਣਾ।
ਪੂਰਾ ਫਰੰਟ ਹੋਵੇ।
ਹਾਂ, ਇੱਥੇ ਇਹਦੇ ਗਾਣੇ ਕਿਰਾਂ ਨੇ ਚੜਨਾ ਏ, ਇਹਦਾ ਸਾਰਾ ਬੰਦ ਕਰ ਦੇਣਾ।
ਇਹ ਚੜ੍ਹਨਾ ਹੀ ਪੈ ਜਾਂਦਾ।
ਉਹਦਾ ਪੌੜੀ ਲੱਗ ਜੂਗੀ ਥੱਲੇ।
ਪੌੜੀ ਲੱਗਦੀ ਕਰ ਜੂ ਜੂਗੀ। ਉਹਦਾ ਮੈਨੂੰ ਆਇਆ ਤਾਂ ਫੋਨ ਬੰਦਾ, ਕਹਿੰਦਾ ਭਾਈ ਇਹਦੇ ਪਰ ਵੀ ਲਵਾ ਫਿਰ, ਇਹ ਦੇਖ ਲੈਂਦੇ। ਮੈਂ ਕਿਹਾ ਬਾਈ
ਇਹ ਝੋਪੜੀ ਬਣਾ ਲੈ
ਹਾਂ,
ਸਮਾਨ ਸਮੂਨ ਰੱਖਣ ਨੂੰ। ਹੂੰ।
ਝੌਂਪੜੀ ਬਣ ਸਕਦੀ ਹੈ, ਝੌਂਪੜੀ ਜਿਹੀ ਵੀ ਬਣ ਸਕਦੀ ਹੈ।
ਹੈ। ਉਹ
ਉਹ ਗੰਦੂ
ਬਾਕੀ ਗਿੰਦੂ ਦੱਸੂਗਾ ਹੁਣ।
ਦੋਵੇਂ ਦਾ ਬਣਾ ਲੈਣਾ।
ਉੱਪਰ ਵੀ ਲੈਂਟਰ ਪੈਣਾ।
ਕੈਂਸਲ।
ਹਾਂ ਹਾਂ, ਤੇ ਬਾਅਦ ਚ ਪਾ ਦੀ ਆਪੇ।
ਲੈਂਟਰ ਹੈ। ਇਹ ਨੀ ਨਿਕਲਣਾ
ਆਹ ਥੱਲੇ ਕੰਮ ਨਿਬੇੜ ਲੈ, ਫਿਰ ਤੈਨੂੰ ਚੜਾਉਂਦਾ ਉੱਪਰ ਲੈਂਟਰ ਨੂੰ।
ਇਹ ਨਿੱਕਾ ਹੁੰਦਾ ਕਹਿੰਦਾ।
ਲੱਗਣਾ ਲੈ, ਉਹ ਬ- ਲੈਂਟਰ ਨਾਲੇ ਬਦਲ।
ਫਿਰ ਐਂ ਕਰ, ਫੱਟੀਆਂ ਵਾਲੀ ਕਰਾਈ ਫਿਰ, ਫੱਟੀਆਂ ਵਾਲੀ ਕਰਾਈ।
ਹੈਂ, ਕੰਮ ਆਪੇ ਕਰ ਪੱਟੀ
ਫੱਟੇ ਵਾਲੇ ਕਰ ਲਾਂਗੇ।
ਫੱਟੀਆਂ ਵਾਲੀ ਠੀਕ ਆ,
ਵਾਲੀ ਕਰ ਲਾਂਗੇ ਕੋਈ।
ਹਾਂ,
ਸੌਖੀ ਆ ਨਾਲੇ ਉਹ।
ਜਦ ਮੈਂ ਸਲਾਹ ਲੈਂਦਾ। ਉਹ ਕੱਟ ਫੋਨ ਹੋ ਉਹ ਆਪੇ
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਕੱਟ, ਮਾੜੀ ਸਲਾਹ ਕਰਨੀ ਇੱਕ।
ਓਕੇ।
ਤੁਹਾਨੂੰ ਚਾਹ ਪਿਲਾ ਕੇ ਭੇਜਿਆ ਰਾਤ, ਤੁਸੀਂ ਕੁਰਸੀ ਤੋੜਤੀ ਹੋ ਮੇਰੀ।
ਤੇ ਉਹਦਾ ਪਹਿਲਾਂ।
ਕੰਮ ਚੱਲਦਾ ਹੀ ਕੁਛ ਨਹੀਂ।
ਬਈ ਆਹ ਕੁਰਸੀ ਬੰਦੇ ਜਿਹਨੇ ਗਾਰੰਟੀ ਦਿੱਤੀ ਕੁਰਸੀ ਜਿੱਥੋਂ ਲੱਤੀ ਜਿਵੇਂ ਇਹ ਦੇਖ ਲਾ, ਕੁਛ ਨਹੀਂ ਵਿਗੜਿਆ ਇਹਨਾਂ ਦਾ, ਨਾ ਸਾਲੇ ਵਿੰਗੀਆਂ ਹੋਇਆ ਨਾ ਕੁਛ ਹੋਇਆ
ਹੂੰ।
ਹੂੰ।
ਕਿਧਰੇ ਪਾਸੇ ਨੂੰ ਵੀ, ਬਹੁਤ ਮਜ਼ਬੂਤ ਦੀ। ਕਿਹੜੀ ਕੰਪਨੀ ਦੀ ਹੈ?
ਆਹ ਉਹ ਵੱਜਿਆ ਹੋਣਾ ਤਾਂ ਹੋ ਗਿਆ ਤਾਂ
ਹੁਣ ਤਾਂ ਧੁੱਪਾਂ 'ਚ ਰੱਖ ਰੱਖ ਕੇ ਨਾ ਖਰਾਬ ਹੋ ਗਈਆਂ ਇਹ।
ਉੱਪਰ ਕਰਕੇ ਹੋ ਗਈ।
ਧੁੱਪ ਵਾਸਤੇ ਹੋ ਗਿਆ।
ਇਹ ਤੀ ਕਿਹੜੀ ਮਾਡਲ ਨੰਬਰ ਇੰਨਾ
ਹਾਂਜੀ ਹਾਂਜੀ
ਇਹ ਕੰਪਨੀ
ਹਾਂਜੀ ਹਾਂਜੀ
ਜਿਹੜੀ ਸੜੀ
ਬਹੁਤ
ਅਤਾਲ ਇਹ ਹੈ ਅਤਾਲੁਕੀ, ਪਤਾ ਨਹੀਂ ਕਿਹੜੀ ਹੈ, ਦੇਖਦੇ ਨਾਲੇ ਹੋਰ ਪੜ੍ਹਦਾ ਸਰਚ ਕਰਦਾ।
ਮੈਂ ਖਿੱਚ ਲਾ ਪਾਣੀ ਦੇ ਉੱਪਰ ਨੂੰ।
ਓਕੇ।
ਕੱਟਦਾ ਕੱਟਦਾ ਚੱਲਿਆ ਤਾਂ ਮੈਂ ਥੱਲੇ ਨੂੰ ਹਿੰਦੂ
ਹਾਂਜੀ ਬਾਈ।
ਯਾਰ। ਹੁਣ ਉਹਦੇ ਉੱਪਰ ਕਿਆ ਕਰਾ ਦਈਏ? ਲੈਂਟਰ ਪਾਉਣ ਮੈਂ।
ਲੈਂਟਰ ਪਵਾ ਦੇ ਚੰਗਾ ਜੀ,
ਹਾਂ,
ਲੈਂਟਰ ਹੀ ਵਧੀਆ।
ਤਿੰਨ ਕੁ ਇੰਚੀ ਪਵਾ ਦੇ, ਬਹੁਤ ਆ
ਮੈਂ ਤਾਂ ਇਹ ਕਹਿੰਦਾ ਤਾ ਯਾਰ ਵੀ ਜੇ ਟੀਨਾ ਟੂਨਾ ਦੇ ਕਰਕੇ ਕਰਦੇ ਜੁਗਾੜ, ਜਿਹੜੀ ਆਪਾਂ ਨੇ ਮੰਗਾਉਣੀ ਨਹੀਂ ਉਹ
ਬਈ। ਉਹ ਬਣ ਜਾਣਾ, ਕੋਈ ਚੱਕਰ ਨਹੀਂ, ਉਹ ਵੀ ਬਣ ਜੂਗਾ।
ਉਹਦੇ ਨਾਲੇ ਬਣਾ ਦੇ ਯਾਰ।
ਗੱਲ ਜੀ ਬਣਨੇ ਨਹੀਂ ਬਾਈ, ਗਰਮੈਸ਼ ਬਹੁਤ ਹੋਏ ਕਰਨੀ ਉਹਦੇ।
ਲੈ ਹਾਂ
ਉਹ ਕਹਿਣ ਦੀਆਂ ਗੱਲਾਂ ਵੀ ਐਂ ਟੈਂਪਰੇਚਰ ਰੱਖ ਦਈਏ, ਉਹ ਅੰਦਰ ਅੱਗ ਲਾ ਦੇ ਕਰਨੀ ਭੈਣ,
ਹਾਂ,
ਆਹ ਉੱਪਰ ਤਾਂ ਖੜਨੀ ਹੋਈ ਕਰਨਾ ਉਹਦੇ ਨਾਲ।
ਗਰਮੀ ਬਹੁਤ ਹੁੰਦੀ ਹੈ। ਲੈਂਟਰ ਆਇਆ ਤਾਂ ਆਪਾਂ ਨੂੰ ਪਤਾ ਪੱਕਾ ਸਿਸਟਮ ਆ,
ਹੂੰ।
ਚੱਲ ਫਿਰ ਲੈਂਟਰ ਪਾ ਦਿੰਦੇ
ਮਤਲਬ ਵਾਈਪਰ ਝੌਂਪੜੀ ਵੀ ਬਣਾਉਂਗੇ ਉਹਦੇ ਨਾਲੋਂ ਤਾਂ ਫਿਰ ਆਪਾਂ ਥੋੜ੍ਹੀ ਥੋੜ੍ਹੀ ਇੰਨੀ ਜੰਗਲੇ ਜਿੰਨੀ ਕੁ ਉਹ ਲਾ ਲਾਂਗੇ ਸਾਈਡ ਪਰ ਪਾ ਕੇ ਲੈਂਟਰ।
ਹਾਂ। ਹਾਂ ਹਾਂ,
ਕਿਆ ਲੱਗਣਾ ਇੰਨਾ ਕੁ ਤਾਂ ਸਰੀਆ ਸੁਰੀਆ ਪਿਆ ਹੀ ਆ, ਕਿੰਨਾ ਕੁ ਸਮਾਨ ਲੱਗਣਾ
ਇੰਨਾ ਕੁ ਤਾਂ ਪਿਆ।
ਬਾਈ ਦੇ ਪਰ
ਹੈ ਜੀ।
ਬਾਸ ਦੇ ਉੱਪਰ
ਇਹਦੇ ਕੀ ਕਰਨਾ?
ਬਣਾ ਝੋਪੜੀ ਬਣਾਈਏ।
ਇਹਦਾ ਪਿੱਛੇ ਆ, ਇਹਦਾ ਕਿਆ ਲੋੜ ਆ?
ਇਹਦੇ ਬਾਅਦ
ਹੂੰ।
ਤੇ ਜੇ ਲਾਉਣੇ ਲਾ ਲਾ, ਕੋਈ ਚੱਕਰ ਨਹੀਂ।
ਬਣਾਉਣੀ ਬਣਾ ਦੇ ਯਾਰ,
ਬਾਸ ਦੇ ਸਾਨੂੰ
ਇਹ ਤਾਂ ਬੈਕ ਸਾਈਡ ਆ ਯਾਰ, ਇਹ ਇਹਦਾ ਕੋਈ ਲੋੜ ਨਹੀਂ, ਜਿੰਨੇ ਮਰਜ਼ੀ ਲਾ ਲੈ ਯਾਰ ਪੈਸੇ ਦਾ ਕੋਈ ਚੱਕਰ
ਅੱਗੇ ਬਣਾ ਲਾਂਗੇ ਜੀ।
ਆਹ ਤਾਂ ਹੈ।
ਨਹੀਂ, ਪਰ ਜਿਹੜੀ ਚੀਜ਼ ਦੀ ਲੋੜ ਹੀ ਨਹੀਂ, ਫਾਇਦਾ ਕੀ। ਮੂਹਰੇ ਹਾਂ, ਮੂਹਰੇ ਵਧੀਆ ਲੱਗਣਾ ਬਸ ਐਂ ਕੰਮ।
ਇੱਧਰ ਆ ਮੈਂ ਕਹਿੰਦਾ ਜੰਗਲੇ ਦੀ ਨਹੀਂ ਲੋੜ ਹੈਗੀ ਯਾਰ।
ਫਰੰਟ
ਇਹਦੇ ਵਗੇ ਕਰਨ ਨੂੰ ਜਾਣਾ ਯਾਰ ਉੱਪਰ
ਉਹੀ ਉਹੀ ਗੱਲ ਹੈ, ਜੋ ਚੜਨਾ ਤਾਂ ਹੈ ਨਹੀਂ ਸੀ ਸਾਨੂੰ। ਬਾਈ ਕਹਿੰਦਾ ਬਣਾਉਣਾ ਏ।
ਬਣਾ ਦੇ ਇੱਕ ਛੋਟਾ ਜਿਹਾ ਮੁੜ ਕੇ
ਫੁੱਟ ਉਦੋਂ ਡੇਢ ਫੁੱਟ ਦਾ ਬਣਾ ਦੇ, ਫੁੱਟ ਦਾ।
ਜੰਗਲਾ ਬਣਾ ਦੂੰਗਾ ਮੈਂ, ਕੋਈ ਗੱਲ ਨਹੀਂ।
ਉਹ ਤਾਂ ਮੂਹਰੇ ਪਾਸੇ ਬਣਾ ਦੇ, ਇੱਧਰ ਬਣਾ, ਇੱਧਰ ਪਰਲੇ ਪਾਸੇ ਕੰਧ ਕਰ ਦਿੰਦੇ ਆ।
ਇਹ ਮਤਲਬ ਐਂ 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 ਬਣਾਉ।
ਐ ਐ
ਨਾ ਨਾ, ਐਲ ਟਾਈਪ
ਅੱਛਾ ਪਿੱਛੇ ਇੱਧਰ ਕੰਧ ਹੋਊਗੀ,
ਐਲ ਨਹੀਂ ਨਹੀਂ, ਪ- ਜੂਟ ਹੈ ਬਾਨੀ, ਪਰਲੇ ਪਾਸੇ ਕੰਧ।
ਇੱਧਰ ਕੰਧ
ਕੋਈ ਗੱਲ ਨਹੀਂ।
ਆ ਕਰਕੇ ਹੀ ਕੰਮ
ਚਾਹ ਲਿਓ ਜੀ।
ਹੇਠਾਂ ਵੀ ਦੇ ਦਿਓ।
ਗਲਾਸ ਕਿੱਥੇ ਹੈ?
ਇਹਨਾਂ ਨੂੰ ਪਤਾ ਹੋਣਾ ਆ, ਤਿੰਨ ਚਾਰ ਆ ਪਏ ਆ।
ਲਾ ਤਾਂ ਅੱਕੇ ਚੱਕ।
ਇਹਦਾ ਫਿਰ ਤੂੰ ਐਂ ਕਰ ਤੂੰ ਉਹਦੇ ਲਾ ਦੇ ਉਨੀ ਕੁ ਚਣਾਈ ਲਾ ਦੇ, ਫੁੱਟ ਕੁ ਦਾ ਜੰਗਲਾ ਪਿਆ ਡਿਜ਼ਾਈਨ ਜਿਹਾ ਹੀ ਬਣਾਉਣਾ ਮਾੜਾ ਜਿਹਾ।
ਲੈ ਵਿੱਚ। ਹਾਂ,
ਹੂੰ।
ਕਿੱਥੇ? ਮੂਹਰੇ ਫਰੰਟ?
ਹਾਂ
ਆਹਾ, ਅੱਛਾ, ਤਾਂ ਦੇਖ ਲੈ। ਇਹ ਤਾਂ ਬਾਅਦ ਦੀਆਂ ਗੱਲਾਂ ਹੁਣ ਲਾਸਟ ਵਿੱਚ।
ਇਹ ਬਾਅਦ ਚ ਇਹ ਦੇਖੂੰਗਾ, ਪਹਿਲਾਂ ਸਾਰਾ ਨਿਬੇੜ।
ਹੁਣ ਇਹ ਪਹਿਲਾਂ ਬਜਟ ਦੇਖਾਂਗੇ, ਬਾਅਦ ਚ ਬੁਲਾ ਲੈ।
ਵੀ ਮੈਂ ਤੈਨੂੰ ਕਹਿੰਦਾ ਵੈਸੇ ਤਾਂ ਲੋੜ ਨਹੀਂ ਹੈਗੀ, ਤੁਸੀਂ ਹੁਣ ਕਹਿੰਦੇ
ਇੱਧਰ ਦਾ ਲੋੜ।
ਹੈ ਨਹੀਂ ਬਾਈ ਉਹ ਕਹੀ ਜਾਂਦਾ, ਕਹਿੰਦਾ ਬਣਾ ਦੇਣਾ, ਮੈਂ ਕਿਹਾ ਚੱਲ।
ਉਹ ਵਧੀਆ ਲੱਗੂ ਦੋਨਾਂ ਪਾਸੇ ਫਿਰ, ਆਹ ਖਾਲੀ 'ਚ ਚੰਗਾ ਨਹੀਂ ਲੱਗਦਾ ਹੈ।
ਉਹ ਵੀ ਗਲਾਸ ਚੱਕ ਲਾ ਹੋਰ।
ਕਾਤੇ ਦੇ ਗਲਾਸ ਚੱਕ ਕੇ
ਚੱਲ ਦੇਖਦੇ ਹਾਂ ਥੱਲੇ ਭਾਈ ਬੰਦੇ ਦਿਖਾ ਦਈਏ। ਮੈਂ ਤਾਂ ਸਾਰਾ ਕੁਝ ਚੇਂਜ ਕਰਵਾ ਲਿਆ ਆਪਣੇ ਕਮਰੇ 'ਚ।
ਕਿਉਂ ਫਤਿਹ?
ਹਾਂ, ਪਤਾ ਨਹੀਂ ਕਿਆ ਕੁਛ ਸਲਾਈਡਿੰਗ ਸਲੂਡਿੰਗ ਜਿਹੀ ਕਰੀ ਜਾਂਦਾ, ਥੱਲੇ ਵੀ ਕਹਿੰਦਾ ਸਲਾਈਡਿੰਗ ਲਾ ਦਿਓ।
ਨਾ ਨਾ, ਇੱਥੇ ਤਾਂ ਕਿੱਥੇ ਕਿੱਥੇ ਚਲੇ ਗਏ ਉਰੇ।
ਅੰਦਰ ਅੰਦਰ ਅੱਗੇ ਪਿੱਛੇ ਹੋ ਗਿਆ ਹੁਣ। ਇਹ ਤਾਂ ਲਾਗੇ ਵੱਢਣ ਪਾਈ ਇਹ ਤਾਂ ਫਿਰ ਹੈਂ।
ਮੈਂ ਤਾਂ ਹੀ ਕਹਿੰਦੀ, ਮੈਂ ਕਿਹਾ ਵੀ ਉਹ ਮਸ਼ੀਨ ਬਚਾ ਕੇ ਰੱਖਿਓ ਹੇਠਾਂ ਕਿਤੇ, ਹੇਠਾਂ ਉਹ ਪਈ ਜਿਵੇਂ ਝਰੀਟਾਂ ਆ ਦੇ ਕੇ ਇਹਨੂੰ
ਤੁਸੀਂ ਤਾਂ ਲਾਗੇ ਵੱਢਣ ਚੀਜ਼ਾਂ ਹੈ, ਖਿੱਚਿਆ ਪਿਆ ਕੰਮ ਤੁਸੀਂ ਤਾਂ ਬਈ ਹੈ। ਮੈਂ ਲਾਗੇ ਤੁਸੀਂ ਤਾਂ ਭੰਨ ਤੋੜ ਕਰਨ ਲੱਗੇ ਪਏ ਆ।
ਉਹ ਦੱਸਦਾ ਮੈਂ ਕਿਵੇਂ ਕਿਵੇਂ ਕਰਾਂ ਤੁਹਾਨੂੰ।
ਮੈਂ ਕਿਹਾ ਉੱਪਰ ਨਹੀਂ ਕਹਿੰਦਾ, ਉੱਪਰ ਬੰਦ ਕਰਾਤਾ ਉਹਨੇ।
ਆ ਫੋਟੋਆਂ ਦਿਖਾ ਦਿਓ, ਪਾਸਪੋਰਟ ਦੀਆਂ ਵੀ ਦਿਖਾ ਦਿਓ।
ਮੈਂ ਮੈਂ ਲਗਾ ਲਈ, ਮੈਂ ਕਿਹਾ ਤੂੰ ਆਪਣੇ ਕੋਲ ਬੁਲਾ ਲਈ, ਮੈਂ ਆਪਣੇ ਕੋਲ ਮੰਗਾ ਲੈ। ਮੈਂ ਉਹਨੂੰ ਕਹਿ ਦੇ
ਨਾ ਮੈਂ ਤਾਂ ਹੁਣ ਉੱਥੇ ਆ। ਮੈਂ
ਚਾਹ ਆਵੇ ਚਾਹ।
ਚਾਹ ਹਾਂਜੀ ਲਿਆਓ ਇਹਨਾਂ ਨੂੰ ਵੀ। ਮੈਂ ਕਹਿੰਦੀ ਉਹ ਬਾਹਰ ਤੇ ਦਿਖਾ ਦਿਓ ਕਿੱਦਾਂ ਬਣਨਾ। ਨਾ ਸਾਰਾ
ਬੜੀ ਕਲਾ ਬਾਈ ਤੁਹਾਡੇ 'ਚ ਤਾਂ। ਲੈ, ਮੈਂ ਚਾਹ ਲਿਆਵਾਂ ਵੀ ਤੁਹਾਡੇ ਵਾਸਤੇ ਯਾਰ। ਕੱਪ ਘੱਟ ਹੋਣੇ ਆ। ਠੀਕ ਹੈ ਹੁਣ ਤਾਂ, ਜਿਹੜੀ ਕਿ ਹੁਣ ਲੱਕੜ ਦਾ ਕੰਮ ਵੀ ਨਿਬੜ ਜਾਊਗਾ। ਓ ਗਿੰਦੂ, ਓ ਗਿੰਦੂ, ਗਿੰਦੂ, ਉਰੇ ਆ ਫੜਾ ਜਾ ਚਾਹ ਮੈਨੂੰ ਪਾ ਦੇ ਦੋ ਘੁੱਟ ਇੱਧਰ।
ਬਾਈ ਵੀ ਥੱਲੇ ਉਹਨੂੰ ਦੇਣੇ ਕਾਰਪੈਂਟਰਾਂ ਨੂੰ।
ਕੋਈ ਨਾ, ਬਸ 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 ਦੋ ਹੀ ਘੁੱਟ।
ਲਿਓ ਲੈ ਜਾਓ ਚੱਕ।
ਮੈਂ ਤਾਂ ਸਾਲਾ ਗਲਾ ਦੁਖਦਾ, ਮੈਂ ਕਿਹਾ ਚਾਹ ਪੰਜ ਪਾਣੀ ਪੀਤਾ ਦੋ ਤਿੰਨ ਲੀਟਰ।
ਓਏ ਅ, ਗਿੰਦੂ ਉੱਪਰ ਆ, ਇੱਥੇ ਕਿਆ ਚੀਜ਼ ਬਣਾ ਦਈਏ?
ਜੀ।
ਸੀਸ ਸੀਸਾ ਲਾਈਏ ਇੱਥੇ?
ਉਹਦਾ ਸ਼ੀਸ਼ਾ ਲੱਗਣਾ ਜਾਂ ਜੰਗਲਾ ਰੇਲਿੰਗ ਸਟੀਲ ਦੀ।
ਹਾਂ, ਕਿਹੜਾ ਵਧੀਆ ਲੱਗੂਗਾ?
ਜੇ ਜੇ ਜੀ ਰੇਲਿੰਗ ਲਾਉਣੀ ਹੋਵੇ ਜੀ।
ਨਹੀਂ ਨਹੀਂ, ਆਪਣਾ ਸੀਸਾ ਲਾਈਏ ਕਿ ਸਟੀਲ ਵਾਲਾ?
ਰੇਲਿੰਗ ਨੂੰ ਕਿਆ ਲਾਉਣਾ?
ਹੈਂ?
ਰੇਲਿੰਗ ਨੂੰ ਕਿਆ ਲਾਉਣਾ?
ਰੇਲਿੰਗ ਕੀ ਹੁੰਦੀ ਹੈ
ਆਹ ਜਿਹੜੀ ਪੌੜੀ ਵਾਲੀ।
ਥੱਲੇ, ਉਹ ਥੱਲੇ
ਹਾਂ ਹਾਂ,
ਵੀ ਲੱਕੜ ਦਾ ਲਾਉਣਾ ਸਟੀਲ ਦਾ ਲਾਉਣਾ।
ਉਰੇ ਕਿਆ ਲਾਉਣਾ ਵਾ? ਮੈਂ ਕਹਿੰਦਾ ਹਾਂ ਹਾਂ, ਜਿਹੜੀ ਚੀਜ਼ ਥੱਲੇ ਲੱਗਣੀ ਉਹ ਉਰੇ ਲੱਗਣੀ।
ਉਹੀ ਉੱਥੇ, ਉਹ ਥੱਲੇ ਤੱਕ ਨੂੰ। ਕਿਆ ਕਰੀਏ ਯਾਰ ਉਹਦਾ ਜੁਗਾੜ ਯਾਰ। ਅੱਛਾ, ਧੰਨ ਭਾਗ ਸਾਡੇ
ਵਾਹ ਜੀ ਵਾਹ, ਵਾਹ ਜੀ ਵਾਹ।
ਸੋਹਣੇ ਸੋਹਣੇ ਮੁੰਡੇ। ਸਤਿ ਸ੍ਰੀ ਅਕਾਲ ਜੀ। ਇਹ ਗਿੰਦੂ ਨੇ ਮਾਰੀ ਸੀ ਇੱਕ ਵਾਰੀ। ਉਹ ਗਿੰਦੂ ਵਾਲੀ ਸਤਿ ਸ੍ਰੀ ਅਕਾਲ ਹੈ ਜੀ। ਉਹ ਹੱਥ ਜੀ ਮਾਰਿਆ ਤੇ ਇੱਕ ਵਾਰੀ ਇਹਨੇ ਵਿੱਚ ਨਾ ਵਧੀਆ ਰੀਲ ਬਣਾਈ ਤੇ ਤੱਤੇ ਦੇ ਰੀਲ ਤੀ।
ਕਿਆ ਦਾ ਉਹ ਤੱਤੇ ਦੇ ਸ਼ੁਰੂ ਕਰਾਂਗੇ ਕੰਮ, ਤੱਤੇ ਦੇ ਸ਼ੁਰੂ।
ਉਹਦਾ ਰੀਤ ਆ ਗਿਆ ਇਹਦੇ ਚ।
ਹਾਂ, ਐਂਡ ਚ ਦਾ ਐਂਡ ਚ ਐਂਡ ਚ ਕਰਿਆ।
ਹਾਂ, ਉਹ ਨਹੀਂ, ਪਹਿਲਾਂ ਸ਼ੁਰੂ ਚ ਤਾਂ ਸ਼ੁਰੂ ਚ ਆਏ ਸੀ।
ਚੱਲ ਪਿਆ ਗੱਲ ਨਹੀਂ।
ਦਿਖਾਉਂਦੇ
ਉਹ ਬੰਦੇ ਕਹਿ ਰਹੇ ਹੁੰਦੇ ਆ ਨਾਲੇ ਲਿਆਏ ਬੰਦੇ ਹੋਰ ਜੀ।
ਬੰਦੇ ਮੈਂ ਤੇ ਪਹਿਲੇ ਆਏ ਵੇ।
ਕੱਢੀ ਦਿਖਾਈ ਰੀਲ ਮਾੜੀ ਜਿਹੀ ਦੇਖੀਏ, ਯਾਦਾਂ ਤਾਜ਼ੀਆਂ ਕਰੀਏ।
ਕਿਹੜੀ? ਉਹਦੇ ਆਈਡੀ ਲੱਭਣੀ ਪੈਣੀ ਹੈ।
ਇਹ- ਇਹਦੀ ਹੈਗੀ ਆਈਡੀ, ਇਹਦੇ ਕੋਲ ਕੱਢ ਲੈ ਗਿੰਦੂ, ਵੀਡੀਓ ਦਿਖਾ ਮਾੜੀ ਜੀ।
ਵੀਡੀਓ ਦਿਖਾ ਲੈ, ਵੀਡੀਓ ਦਿਖਾ।
ਕਿਹਨੂੰ ਬਾਅਦ ਤੋਂ ਬਾਅਦ
ਚੱਲ ਜੀਰੇ ਦੇ ਵਾਰੀ ਜਦੇ ਬਣਾਤਾ ਪ੍ਰੋਜੈਕਟ ਜਿਹੜਾ ਜਿਹੜੀ ਬਣਾਈ।
ਇਹ ਲੱਭ ਜਾਂਦੀ ਹੈ, ਕਿਹੜੇ ਸਾਲ ਦੀ ਹੈ?
ਹੁਣ ਹੁਣ ਹੁਣ
ਮੈਂ ਕਹਿੰਦਾ ਬਸੰਤ ਵਾਲੇ ਦਿਨ ਬਣਾਈ ਸੀ ਉਹ, ਉਦੋਂ ਫਿਰ ਤੱਤੇ ਤੇ ਕੰਮ ਸ਼ੁਰੂ ਹੋਇਆ।
ਲੱਭ ਜਾਣੀ।
ਉੱਥੇ ਮੋਟਰ ਬਣਾਈ ਸੀ ਮੈਂ ਦੋ ਸਾਲ ਹੋ ਗਏ ਹੁੰਦਾ ਫਿਰ।
ਬਣਾਈ ਤਾਂ ਮੋਟਰ ਪਰ ਤੇ।
ਉਹ ਲੱਕੀ ਚਾਹ ਪੀਣੀ ਲੈ ਲਾ ਦੋ ਦੋ ਘੁੱਟ।
ਨਹੀਂ ਨਹੀਂ, ਬਸ ਮੈਂ ਪੀ ਗਿਆ।
ਪਾਵਾ ਜਾ ਪਈ ਆ।
ਉਹਦਾ ਮੁੰਡਿਆਂ ਨੂੰ ਦੇ ਦੇ ਆ ਥੱਲੇ।
ਦੋ ਹੀ ਆ ਥੱਲੇ ਪਹਿਲਾਂ ਲਈ ਆ ਬਸ ਚੱਕ।
ਲੈ ਹੁਣ ਗਲਾਸ ਧੋ ਤਾ ਲੈ ਜਾ।
ਲੈ ਜਾਂਦਾ ਤਾਂ ਹੋਰ ਚਾਹੀਦੇ ਆ ਜੀ। ਕੱਪ ਲਈ ਆ।
ਵੀ ਨੇ ਪੀਣੀ ਚਾਹ ਹੁਣ?
ਹੈਂ?
ਬਾਈ ਨੇ ਪੀਣੀ?
ਨਹੀਂ ਨਹੀਂ, ਕਹਿੰਦਾ ਮੈਂ ਨਹੀਂ ਪੀਣੀ ਹੈਗੀ।
ਬਸ ਆ ਗਏ ਤੁਹਾਨੂੰ।
ਉਹ ਪਿਆ ਇੱਕ ਕੱਪ, ਉਹ ਧੋ ਕੇ ਲੈ ਆ।
ਆ ਧੋ ਲਾ। ਮਿਲ ਗਿਆ, ਮਿਲ ਗਿਆ, ਮਿਲ ਗਿਆ।
ਇਹ ਧੀਰੇ ਬਾਈ ਹੋਈ।
ਕਿਹੜੀ?
ਹਾਂ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੁਬਾਰੇ ਦੁਬਾਰੇ।
ਆ ਬੁਲਾਈ।
ਹੈ, ਸਤਿ ਸ੍ਰੀ ਅਕਾਲ ਬੁਲਾਈ ਸਾਰਿਆਂ ਨੂੰ। ਹਾਂ, ਖੱਜ ਤੱਤੇ ਨੂੰ ਸ਼ੁਰੂ ਕਰਾਂਗੇ। ਹੱਥ ਦਿਖਾਇਆ ਉਹਦੇ ਹੱਥ। ਇਹ ਡਾਇਰੈਕਟਰ ਮੈਂ ਤਾਂ ਫਿਲਮ ਦਾ, ਇਹ ਡਾਇਰੈਕਟਰ ਮੈਂ ਤਾਂ। ਆਇਆ ਤੁਹਾਨੂੰ ਦਿਖਾਵਾਂ ਭਾਈ।
ਚੱਲ ਜੀ।
ਉਹ ਤਰਨ ਹੋ ਗਿਆ ਬਈ ਆ।
ਉਹ ਰਿੰਕੇ ਆ ਮੜੀ ਲਾਈਟਾਂ ਲੂਟਾਂ ਜੀ ਬਾਲ ਕੇ ਦਿਖਾ, ਮੁੰਡਾ ਆਇਆ।
ਲਾਈਟਾਂ ਦੇਖਣੀਆਂ, ਲਾਈਟਾਂ ਦਿਖਾ ਬਾਈ।
ਆ
ਉਹਦੇ ਹੁਣ ਪੱਕੀ ਉਤਾਰ ਲਾ ਦੇ ਅੰਦਰ ਕਮਰਿਆਂ ਦੀ ਤਾਂ,
ਕਿਹੜੇ ਕਮਰੇ ਦੀ?
ਉਹ ਜਿਹੜੀਆਂ ਲਾਈਟਾਂ ਬਾਲਤੀਆਂ।
ਉਹ ਤਾਂ ਕਰਦੇ ਆ ਅੱਜ ਅੱਜ ਦਾ ਰੁਕ ਜਾਓ,
ਅਰੇ ਆਰ ਪਾਰ ਤਾਂ ਦੇਖਣਾ ਹੀ ਚਾਹੀਦਾ।
ਅੱਛਾ ਹਾਂ, ਪੱਕੀ ਲਾ ਦੇਣੀ ਫਿਰ, ਜਦ ਮਰਜ਼ੀ ਸੁੱਚ ਦੱਬੋ, ਜਦ ਮਰਜ਼ੀ ਚਲਾਓ।
ਅੱਜ ਦਾ ਰੁਕ ਜਾਓ, ਕੱਲ ਨੂੰ ਪੱਕੀ ਲਾ ਲੈਣੀ। ਸਾਰੇ ਲੈ ਕੇ ਹਾਂ ਹਾਂ ਯਾਰ ਹੁੰਦੇ।
ਹੈਂ, ਆ ਜਾ ਫਿਰ, ਆ ਮੜੀ ਬਾਲੀ ਯਾਰ ਲਾਈਟ। ਆ ਲੱਕੀ,
ਹਾਂ,
ਆ ਦਿਖਾਵਾਂ ਤੈਨੂੰ, ਆ ਜਾ।
ਬਣਾ ਲਓ ਬਿਨਾਂ ਬੋਲ ਤੋਂ ਕੋਈ ਲਾਈਟਾਂ ਦੇ। ਅੱਛਾ, ਤੱਤੇ ਦੀ ਸ਼ੁਰੂ ਕਰਿਆ, ਬੋਰਡ ਵੀ ਲਾਤਾ ਫਿਰ।
ਪੁਰਾਣਾ ਕਰ
ਹੈਂ?
ਕਿਹੜਾ
ਉਹ ਆਤਾ ਆ ਵੈਸੇ ਐਂਟਰੀ ਕਰਤੀ, ਐਂਟਰੀ ਵੈਸੇ ਹੀ ਲਾਤੀ ਆ।
ਤੱਤੇ ਦੀ ਗੱਲ ਸ਼ੁਰੂ ਹੈਂ? ਹਾਂ,
ਲੈ ਭਾਈ
ਬੰਦੇ ਕਰਤਾ ਕੰਮ।
ਡਿਜ਼ਾਈਨ ਲੱਗੇ ਲਾਏ ਬਾਹਰ ਉਹ ਵੀ।
ਹਾਂ, ਇਹ ਕਹਿੰਦਾ ਸ਼ਾਮ ਨੂੰ ਔਖੇ ਹੁੰਦੇ ਪਏ ਸਾਨੂੰ ਬੈਠਣੇ ਨੂੰ।
ਵਧੀਆ ਆ ਗਿਆ ਕਰਿਆ ਬਾਈ।
ਹੈਂ,
ਹਾਂ, ਇਹਦਾ ਦੁਕਾਨ 'ਚ ਲਮਕਦੀਆਂ ਨੇ ਲਾਈਟਾਂ ਉੱਥੇ।
ਹਾਂ, ਏਦਾਂ ਹੀ ਚੱਲਣੀ ਆ ਇਹ।
ਹਾਂ, ਲਾਉਣੀ ਆ ਇਹ ਅਜੇ ਝੂਮਰ ਲਾ ਲੈਣੇ,
ਹਾਂ,
ਜਿੱਧਰ ਨੂੰ ਬੰਦਾ ਖੜਾ ਉੱਧਰ ਨੂੰ ਘੁਮਾ ਦੇਣੀ ਹੈ।
ਘਾਟੇ ਲਾ ਦੇ ਸੀਗੇ।
ਹੈਂ, ਟਹਲ।
ਹਾਂ,
ਅੱਛਾ, ਇੱਧਰ ਪਿਆ ਪਲੱਗ ਫਿਰ ਤੇਰਾ
ਨਾ ਕੱਪ ਬੋਰਡ ਦਾ ਕੰਮ ਚੱਲਦਾ ਕਿ ਸ਼ੁਰੂ ਕਰਿਆ ਅੱਜ?
ਇੱਧਰ। ਅੱਜ ਸ਼ੁਰੂ ਕਰਿਆ ਅੱਜ, ਇੱਧਰ ਬਾਣਾ ਕਾਬੂ ਆ।
ਪਹਿਲੇ ਦਿਨ
ਪਹਿਲੇ ਦਿਨ
ਅੱਜ ਅੱਜ ਪਹਿਲੇ ਹੀ ਦਿਨ ਹੈ।
ਓਕੇ,
ਹੁਣ ਜੂਨ ਦੀਆਂ ਛੁੱਟੀਆਂ ਤੱਕ ਇੱਥੇ ਹੀ ਰਹਿਣਾ।
ਛੁੱਟੀਆਂ ਛੁੱਟੀਆਂ ਇੱਥੇ ਹੀ ਹੈ। ਚਲੋ ਬਣਾਓ ਯਾਰ, ਹੁਣ ਸਨੋ ਸਨੋ ਪਈ ਹੋਈ ਆ ਸ਼ਿਮਲੇ ਉੱਧਰ ਤੇਰੀ।
ਠੰਡਾ ਮੌਸਮ।
ਮੈਂ ਦੇਖਣ ਚੱਲਦਾ ਯਾਰ, ਮੈਂ ਹੁਣ ਦੁਬਾਰਾ ਦੁਬਾਰਾ ਕੇ ਜਾਣਾ। ਠੀਕ ਹੈ ਨੀ? ਤੁਹਾਨੂੰ ਥੋੜਾ ਰੇਟ ਲੈ ਲਿਓ।
ਉੱਥੇ ਉੱਥੇ ਧਰਮਸ਼ਾਲਾ ਤਾਂ ਚੱਲਦੇ, ਉੱਥੇ ਦੇਖਦੇ ਆ ਯਾਰ।
ਹਾਂ,
ਮੈਨੂੰ ਮਹਿਕ ਦਾ ਨੰਬਰ ਨਹੀਂ।
ਮੈਂ ਕਹਿੰਦਾ ਲਿਖ
ਟਿਕਟ ਲਓ ਯਾਰ, ਟਿਕਟ ਪਹਿਲਾਂ ਹੀ ਲੈ ਲਓ ਬਾਈ, ਬੁਕਿੰਗ ਹੋ ਜਾਣੀ ਇਹਨਾਂ।
ਠੀਕ ਹੈ ਨੀ?
ਨੱਬੇ ਚਾਰ ਸੋਲਾਂ
ਇੱਕ ਮਿੰਟ। ਨੱਬੇ ਚਾਰ ਸੋਲਾਂ।
ਸੋਲਾਂ, ਬਾਕੀ ਮੈਂ ਭਰ ਦਿੰਦਾ।
ਬੰਦ ਨਾ
ਚੱਲ ਦਿਖਾ ਦੇ, ਉਹ ਜਾਈ ਨਹੀਂ ਯਾਰ।
ਠੀਕ ਆ,
ਲਾਸਟ ਫਿਨਿਸ਼ਿੰਗ ਨਹੀਂ ਹਲੇ।
ਹੱਲਾ ਮਾੜਾ ਮੋਟਾ ਹੋ
ਮੜੀ ਬਾਲ ਕੇ ਦਿਖਾ ਦੇਣਾ ਨੂੰ ਮੁੰਡਿਆਂ ਨੂੰ ਯਾਰ।
ਰੰਗ ਵੀ ਹੋਣੇ ਨਾ ਹੋਰ।
ਰੰਗ ਹੋਣਾ ਹੀ ਆ ਇਹ ਤਾਂ। ਹੁਣ ਹਲੇ ਕਟਿੰਗ ਕਰੀ ਆ ਪਹਿਲਾਂ ਹੋਇਆ ਪਤਾ ਇਹਦਾ ਪ੍ਰਾਈਮਰ ਹੋਣਾ।
ਕੱਲ੍ਹ ਤਾਂ ਬਹੁਤ ਭੰਨ ਤੋੜ ਹੋਣੀ ਹਾਲੇ ਤਾਂ।
ਆ ਦੇਖ ਬਾਈ, ਆ ਪ੍ਰਾਈਮਰ ਆ, ਦੇਖ ਹੱਥ ਫੇਰ ਕੇ ਦੇਖ ਮਾੜਾ ਜਿਹਾ।
ਆ ਤੇ ਹੱਥ ਫੇਰ ਕੇ ਦੇਖਦੇ ਪਰ ਆ ਆ ਹੋਇਆ ਇਹਦੇ ਇਹਦੇ ਪਰ ਹਲੇ ਇਹਨੂੰ ਹਲੇ ਇਹ ਖੁਰਚ ਹੋਣੀ ਹਲੇ ਇਹ
ਮੈਨੂੰ ਪਤਾ ਇਹ ਪੱਧਰੀ ਹੋ ਕੇ ਪੇਂਟ ਹੋਣਾ।
ਇਹਦੇ ਉੱਪਰ ਪੇਂਟ ਹੋਣਾ,
ਹਲੇ ਇਹਦੇ ਪਰ ਪੇਂਟ ਖੁਰਚਣੀ ਹਲੇ, ਫੇਰ ਲਾਉਣੀ ਆ ਇੱਕ ਵਾਰੀ ਇਹ, ਫੇਰ ਪੇਂਟ ਹੋਣਾ ਸਰ।
ਇਹਦੇ ਉੱਪਰ ਪੇਂਟ ਹੋਣਾ। ਇਹਦੇ ਵੀ ਅਲੱਗ ਅਲੱਗ ਕਲਰ ਹੋਣਾ ਜਾਣਾ, ਇਹ ਪਰ ਅਲੱਗ ਹੈ, ਅਲੱਗ ਕਾ
ਇਹ ਬਾਲਟੀ ਵਾਲਾ ਪ੍ਰਾਈਮਰ ਆ।
ਨਹੀਂ ਨਹੀਂ, ਵਾਈਟ ਹੀ ਰੱਖਣਾ ਸਾਰਾ।
ਵਾਈਟ ਰੱਖਣੀ ਆ। ਹਾਂ,
ਇਹ ਪੁੱਟੀ ਵੀ ਬਾਈ ਬਾਲਟੀ ਵਾਲੀ ਹੈ। ਪਹਿਲਾਂ ਦੂਈ ਵੱਜ ਕੇ ਫਿਰ ਬਾਲਟੀ ਵਾਲੀ ਪੁੱਟੀ ਵੱਜੀ।
ਪਹਿਲਾਂ ਤਾਂ ਦੂਜੀ ਹੁੰਦੀ ਇੱਕ ਬਾਹਰੋਂ ਰਫ ਜਿਹੀ, ਤਾਂ ਇੱਧਰ ਆ ਤੈਨੂੰ ਦਿਖਾਏ ਹੈਂ,
ਇੱਕ ਰੰਗ ਬੋਲਦਾ ਯਾਰ ਵਧੀਆ ਜਿਹਾ ਬੜਾ।
ਲਾ ਜੀ ਲਾਦਾ ਉਹ
ਆ ਤੈਨੂੰ ਦੱਸਦਾ ਕਿੱਦਾਂ ਪਹਿਲਾਂ ਹੁੰਦਾ। ਪਹਿਲਾਂ ਆਹ ਹੁੰਦਾ,
ਲਾ ਕੇ ਫਿਨਿਸ਼ਿੰਗ।
ਵਧੀਆ ਨਹੀਂ ਲਾ ਕੇ ਦੇਖਣਾ ਤੇ ਖਰਾਬ।
ਪਹਿਲਾਂ ਆਹ ਹੁੰਦਾ ਇਕੱਲੀ ਪੁੱਟੀ,
ਆਹ ਟਾਈਲਾਂ
ਮੈਂ ਚਾਰ ਚੀਜ਼ਾਂ
ਹਾਂ,
ਪਹਿਲਾਂ ਇਕੱਲਾ ਪੁੱਟੀ ਹੁੰਦੀ ਆ, ਫਿਰ ਇਹਦੇ ਪ੍ਰਾਈਮਰ ਵੱਜਿਆ ਇੱਕ ਵਾਰ, ਫਿਰ ਪੁੱਟੀ ਵੱਜੀ ਆ। ਹੁਣ ਪੁੱਟੀ ਲਾ ਕੇ ਫਿਰ ਇੱਕ ਵਾਰੀ ਜਿੱਦਾਂ ਹੁਣ ਵਿੱਚ ਆਹ ਨਾ ਚੀਜ਼ ਆਹ ਦਿਖਦੀ ਵਿੱਚ ਰਫ ਜੀ ਆ ਸਾਰੀ ਆਹ, ਇਹ ਫਿਰ ਰੇਗਮਾਰ ਵੱਜਣਾ, ਫਿਰ ਰੰਗ ਹੋਣਾ ਇਹਦੇ ਪਰ। ਹੁਣ ਫਾਈਨਲ ਫਾਈਨਲ ਹੋਊਗਾ ਜਦ ਫਾਈਨਲ ਜਦ ਹੋਣਾ, ਜਦ ਬੈੱਡ ਬੁੱਡ ਸਾਰੇ ਲੱਗ ਗਏ, ਇੱਥੇ ਅੰਦਰ ਸਾਰਾ
ਐਨ ਪਲੇਨ ਹੋ ਗਿਆ ਸਾਰਾ ਕੁਝ ਭਰ ਕੇ ਫੇਰ ਰੰਗ ਵੱਜਣਾ।
ਨਾ ਰਸੋਈ ਬਣ ਗਈ ਬਈ,
ਸਮਾਨ ਰੱਖ ਹੋ ਗਿਆ, ਫਿਰ ਆਉਣਾ ਰੰਗ ਫਾਈਨਲ ਵਾਲਿਆਂ ਨੇ।
ਹਾਂ,
ਰਸੋਈ ਬਣ ਗਈ।
ਹੈਂ, ਹਾਂ, ਕਿਹੜੀ ਰਸੋਈ ਬਾਜ ਨੇ ਕਦੇ ਨਹੀਂ ਬਣ ਕੇ
ਹਾਂ,
ਰਸੋਈ ਦਾ ਖੜੇ ਆ।
ਨਾ ਨਾ, ਉਹ ਜਿਹੜੀ ਇਹਦੀ ਬਾਈ ਨਾਲ ਤਿਆਰ ਆ।
ਅੱਛਾ ਅੱਛਾ।
ਬਣੀ ਬਣਾਈ ਆ ਜਾਣੀ। ਉਹ ਪਹਿਲਾਂ ਇੱਕ ਬੰਦੇ ਨੇ ਇੱਥੇ ਟਾਇਲ ਲੱਗਣੀ ਤੇ ਬੱਤੀ ਇੰਚ ਤੱਕ ਇੱਥੇ ਤੱਕ ਯਾਰ, ਆਹ ਨਿਸ਼ਾਨੀ ਲਾ ਗਿਆ ਤਾਂ ਉਹ ਇੱਥੇ ਤੱਕ ਟਾਇਲ ਲੱਗਣੀ ਬੱਤੀ ਇੰਚ, ਇੱਥੇ ਥੱਲੇ ਤੱਕ। ਜਿਹੜੀ ਕੋਈ ਰਫ ਦੀ ਟਾਇਲ ਲਿਆ ਲਾ ਲਊ, ਕਹਿੰਦਾ ਪਿੱਛੇ ਰਹਿ ਜਾਣੀ, ਕਹਿੰਦਾ ਦਿਖਣੀ ਨਹੀਂ ਹੈਗੀ।
ਆ ਇੱਥੇ ਹੀ ਰਹਿਣਾ ਥੱਲੇ ਆ।
ਕਿਹੜਾ ਕਾਗਜ਼ ਵਿਛਾਇਆ ਹੋਇਆ, ਨਹੀਂ ਤਾਂ ਘਸਾ ਦੇਣੀ ਦੇਣਾ ਨੇ ਪੈਰ ਮਾਰ ਮਾਰ ਕੇ ਸਾਰਾ ਖਰਾਬ ਕਰ ਦੇਣੀ।
ਹਾਂ, ਉਹ ਤਾਂ ਕਾਗਜ਼ ਵਿਛਾਇਆ ਹੋਇਆ ਟਾਇਲ ਕਰਨ ਲੱਗੇ।
ਤੇ
ਹੁਣ ਨਹੀਂ ਕਰਦੀ ਆ ਟਾਇਲ, ਵਹਿਮ ਆ ਬਸ ਟਾਇਲ।
ਪਰ ਮੈਂ ਵੀ ਹੁਣ ਲਿਆ ਕੇ ਕੱਲ ਵਿਛਾਣਾ ਹੀ ਪਿਆ
ਆਜੋ
ਹੈਂ
ਘਰਦਿਆਂ ਨੂੰ ਮੈਂ ਦੱਸ ਬੈਠਿਆ,
ਆ ਦੇ।
ਹਾਂ,
ਆਇਓ ਜੀ ਆਇਓ।
ਵਿਛਾ ਕੇ ਕੱਲ ਤਾਂ ਗਿਆ ਉੱਪਰੋਂ।
ਉਹ ਨਹੀਂ ਫਿਰ ਵੀ ਯਾਰ ਪਤਾ ਪਤਾ ਕੀ ਹੈ, ਸ਼ੈਨ ਉਹ ਦੇਖ ਉੱਧਰ ਲਾਈਟਾਂ ਬਲ ਗਈਆਂ ਜੋ।
ਮੈਂ ਉੱਥੇ ਲਿਆਇਆ ਤਾਂ ਗੌਰਵ ਤੇ ਮੈਂ
ਬਲ ਗਈਆਂ।
ਹਾਂ, ਆ ਜਾ ਵੀ, ਹੁਣ ਤਾਂ ਦਿਨ ਚਾਨਣਾ ਦੇ
ਚੜਾਉਂਦੇ ਦਿਨ।
ਬਣਾਤਾ ਦਿਨ।
ਤੇ ਉਹ ਕੀ
ਮੇਰਾ ਤਾਂ ਮੂਹਰੇ ਫਰੰਟ ਆ, ਮੈਂ ਹੈਗਾ ਇੱਧਰ ਆ, ਮੇਰਾ ਤਾਂ ਉੱਧਰ ਹੈ। ਉੱਥੇ ਆਪਾਂ ਉੱਥੇ ਪਤਾ ਤੁਸੀਂ ਕਿਆ ਕਰਿਆ ਕਰੋ, ਇੱਧਰ ਬੈਠੇ ਕਰਨਗੇ ਇਹ, ਆਲਾ ਦੇਖ ਲੈ ਇੱਧਰ ਹੀ ਬਲਦੀਆਂ ਲਾਈਟਾਂ, ਪਰ ਇੱਧਰ ਹੋਈਆਂ ਇੱਧਰ।
ਹਾਂਜੀ,
ਆਦਾ ਆਦਾ ਦੀ ਜਗ੍ਹਾ ਬਣ ਗਈ।
ਆਹ ਦੇਖ ਜੀ, ਜਿਹੜੀ ਆਹ ਜਿਹੜੀ ਧੁੱਪਾਂ ਦਾ ਇੱਥੇ ਰੱਖੀ ਹੋਈ ਸੀ ਹਾਲ ਥੋੜ੍ਹਾ।
ਨਹੀਂ ਇਹ।
ਆਰਕੀਟੈਕਟ ਪਤਾ ਕਿਆ ਕਹਿ ਰਿਹਾ ਤਾ ਹੈਂ, ਜਿਹੜੀ ਆਹ ਹੁਣ ਬਾਹਰੋਂ ਆ ਰਿਹਾ ਨਾ ਸੂਰਜ ਪੈ ਰਿਹਾ ਇੱਥੇ ਆਹ, ਉਹ ਕਹਿੰਦਾ ਇੱਕ ਫੁੱਟ ਹੋਰ ਥੋੜ੍ਹਾ ਪਿੱਛੇ ਹਟਾਉਣੀ ਦੀ ਜਗ੍ਹਾ ਇਹ, ਵੀ ਇੱਥੇ ਲਾਈਟ ਬਣਨ ਦੀ ਲੋੜ ਨਹੀਂ ਦੀ ਪੈਣੀ ਹੈ ਫਿਰ।
ਨਹੀਂ। ਹਾਂ ਹਾਂ, ਔਰ ਇੱਧਰ ਆ ਜਾਣਾ ਥੋੜਾ ਹੋਰ।
ਇਹ ਚੀਜ਼ ਹੁੰਦੀ ਹੈ ਜਿਹੜੀ ਇੱਧਰ ਥੋੜ੍ਹਾ ਇੱਧਰ ਹੋਰ ਇੱਧਰ ਆ ਜਾਂਦਾ ਵੀ ਆਹ ਜਿੱਥੇ ਲਾਈਟ ਬਣਨ ਦੀ ਲੋੜ ਪੈਣੀ, ਧੁੱਪਾਂ ਨਹੀਂ ਪੈਂਦੀ ਆ।
ਬੋਰਡ ਕਿਆ ਰੇਟ ਪਿਆ ਬਾਈ?
ਕਿਹੜਾ ਇਹ ਬਾਰਾਂ ਹਜ਼ਾਰ ਤੇ ਪੈ ਗਿਆ ਸਾਰਾ, ਤਿੰਨੇ ਦਰਵਾਜ਼ੇ ਦਸ ਹਜ਼ਾਰ ਨੂੰ ਦੋ ਵੇਚ ਦੇਣੇ ਮੈਂ। ਦੋ ਹਜ਼ਾਰ ਸੋਨੀ ਕਹਿੰਦਾ ਮੇਰਾ ਕੱਟ ਕੇ ਜਿਹੜਾ ਤਿੰਨੇ ਤਾਂ ਇੱਕ ਦੋ ਤਿੰਨ ਚਾਰ ਦਰਵਾਜ਼ੇ ਲੱਗੇ ਆ।
ਹੂੰ
ਉਹ ਪਹਿਲਾਂ ਕੱਟ ਕੇ ਦੋ ਹਜ਼ਾਰ ਕੱਟ ਕੇ ਜਿੰਨੇ ਦਾ ਵਰਤ ਲਏ, ਦੋ ਹਜ਼ਾਰ ਤੇ ਕੱਟ ਕੱਟ ਕੇ ਦਸ ਹਜ਼ਾਰ ਸੋਨੀ ਆਪ ਹੀ ਸੈਟਲਮੈਂਟ ਕਰ ਲੈ।
ਦਸ ਹਜ਼ਾਰ ਦਾ ਜਿੱਥੇ ਮਰਜ਼ੀ ਕਰ ਲਵੇ।
ਬਸ ਠੀਕ ਆ, ਫਿਰ ਹੋ ਗਿਆ।
ਠੀਕ ਨਹੀਂ ਯਾਰ, ਫਿਰ ਸੇਫਟੀ 'ਚ ਰਹਿੰਦੇ ਹੁਣ ਜਿੱਦਾਂ ਮਰਜ਼ੀ। ਰਾਤ ਨੂੰ ਅਸੀਂ ਇੱਧਰ ਪਿੱਛੇ ਲੋਕ ਲਾ ਦਿੰਦੇ ਇੱਥੇ ਯਾਰ, ਆਹ ਵੀ ਸਾਡੇ ਕੁੱਤੇ ਹੀ ਬੜੀ ਜਾਂਦੇ ਅੰਦਰ ਭੈਣ ਚੋ।
ਹੁਣ ਵੀ ਤਾਰਾਂ ਤੂਰਾਂ ਪਈ ਜਾਂਦੀਆਂ ਕੰਮ ਤਾਂ
ਹਾਂ ਹਾਂ ਹਾਂ, ਮੈਂ ਇੱਧਰ ਆਪਾਂ ਹੁਣ ਆ ਕੇ ਬਸ ਮੈਂ ਕਿਹਾ ਆਹ ਕਮਰਾ ਤਿਆਰ ਕਰ ਦੋ। ਕਿਆ ਹਾਲ ਹੈ ਬਾਈ? ਵੀ ਆਹ ਕਮਰਾ ਤਿਆਰ ਕਰ ਦੋ, ਅਸੀਂ ਇੱਥੇ ਮੰਜਾ ਮੁੰਜਾ ਡਾਲਣਾ ਆਪਣਾ।
ਹੂੰ, ਧੁੱਪ ਲੈ ਕੇ ਤਾਂ ਬੱਲੇ ਬਣ ਗਈ।
ਉਹ ਉਹ ਪੱਕਾ ਹੀ ਬੰਦ ਕਰ ਦੇਣਾ ਫਿਰ ਉੱਧਰ ਤੇ।
ਇਹ ਚਾਨਣਾ ਮੈਂ ਜੋ ਇਹਨਾਂ ਦਾ ਲਾਈਟਾਂ ਦਾ ਇਤਨੀ ਹੁਣ
ਹਾਂ, ਨਾਲ ਠੀਕ ਆ ਟਾਈਟ ਦੀ ਥੋੜਾ ਹੋਰ ਇੱਧਰ ਹੁੰਦਾ
ਹੈਂ
ਉਹ ਖਿੜਕੀ ਬੜੀ ਆ ਇਹ ਬਾਈ, ਉਹਦਾ ਫਾਇਦਾ ਬਹੁਤ ਹੈ।
ਸੂਰਜ ਪ੍ਰੋਪਰ ਆਉਣਾ ਦਾ ਹੈਂ।
ਹੈਂ
ਇੰਨੀ ਬੜੀ ਤਾਂ ਚਾਹੀਦੀ ਖਿੜਕੀ।
ਖਿੜਕੀ
ਮਾਲਾ ਪੱਲਾ ਲੱਗ ਕੇ ਉਧਰ ਸ਼ੀਸ਼ਾ ਲੱਗ ਕੇ ਤਾਂ ਵੀ ਫੁੱਲ ਪੂਰਾ ਚਾਨਣਾ ਹੁੰਦਾ।
ਜੇ ਫਿਰ ਹਨੇਰਾ, ਉਹ ਖਿੜਕੀ ਤਾਂ ਵੱਡੀ ਹੀ ਰੱਖੇ ਯਾਰ। ਫਿਰ ਕਰਦੇ ਕਰ ਦੇਖ ਲਿਆ ਭਾਈ ਲਾਈਟਾਂ।
ਆਦਾ ਬੰਦ।
ਲਾਈਟਾਂ ਦਾ ਠੀਕ ਆ ਬਾਈ।
ਇਹ ਤਾਂ ਰਾਤ ਨੂੰ ਵਧੀਆ ਵਧੀਆ ਲੱਗਦੇ ਆ, ਹੁਣ ਤਾਂ ਦਿਨ ਚ ਤਾਂ ਚਾਨਣਾ ਹੀ ਆ।
ਉਹਨੇ ਰਾਤ ਨੂੰ ਦਿਖਾ ਦੇ ਕਿਸੇ ਦਿਨ ਬੁਲਾ ਕੇ ਉਹ ਵੀ
ਮੈਂ ਕਰ ਲਿਆ ਸੀ, ਮੈਂ ਰਿਕੂ ਤਿੰਨੇ ਜਣੇ ਬੈਠੇ ਤੇ ਇੱਥੇ,
ਕਰ ਲਈ ਸ਼ਾਮ ਨੂੰ।
ਉਰੇ ਲੈ ਇਹ ਤਾਂ ਰਾਈ ਰੱਬ ਰੱਬ ਕਰਦਾ ਤਾ।
ਔਰ ਤੇ ਬੈਠੇ ਤੇ ਹਾਂ ਕੇ ਲੈਂਦਾ ਬਈ ਤਾਂ
ਇਹਦੇ ਗੱਦੀ ਪਾਉਂਦੇ ਜਿਹੜੇ ਸੋਫਿਆਂ 'ਚ।
ਓਕੇ।
ਯਾਰ ਮੈਨੂੰ ਪਹਿਲਾਂ ਪਤਾ ਹੁੰਦਾ ਕੋਠੇ 'ਤੇ ਪਾਣੀ ਖਿੱਚਣਾ ਬਹੁਤ ਵਧੀਆ ਖਿੱਚ ਕਰਨਾ ਤਾਂ ਜਗੜ ਜਾਣਾ।
ਹਾਂ, ਉਹਦੇ ਪੈਸੇ
ਕਾਹਦਾ?
ਕੋਠੇ 'ਤੇ ਪਾਣੀ ਖੜ ਜਾਂਦਾ, ਉਹ ਲੈਵਲ ਨਹੀਂ ਹੈਗਾ, ਬੜਾ ਔਖਾ ਕੱਢਦੇ ਤੇ।
ਹਾਂ,
ਐਂ ਕਰ, ਵਜਨ ਕਰਕੇ ਦੇ ਦੇ।
ਚੈੱਕ।
ਇਹਨੇ ਇੱਕ ਵਾਰ ਝੂਸ ਲੈ ਕਰਨਾ ਸਾਰਾ ਨਿਚੋੜਦੇ ਹੋਏ।
ਗਿਆਰਾਂ ਕਿਲੋ ਆ ਫਿਰ, ਗਿਆਰਾਂ ਸੌ ਇੱਕ ਹੋ ਗਿਆ,
ਆਹ ਕਮਰਾ ਕਿਹਦੇ ਜਿਹਦੇ ਨਾ
ਹੈਂ ਖੁੱਲਾ ਡੁੱਲਾ ਹੈ ਨਾ,
ਦਸ ਸੌ ਦਸ,
ਹਾਲ ਆ ਹੋਰ।
ਬਾਰਾਂ ਸੌ ਰੁਪਇਆ ਹੋ ਗਿਆ। ਇੱਕ ਮਿੰਟ ਰੁਕ ਲਓ,
ਨਾਲੇ ਹਵਾ ਦਾ ਉਹ ਦੇਖ ਸਰਕਲ ਕਿੱਦਾਂ ਘੁੰਮ ਕੇ ਐਨ ਚਾਰੇ ਪਾਸੇ ਘੁੰਮਦੀ ਹੈ।
ਗੈਲਰੀ ਕਰਕੇ ਫਾਇਦਾ, ਨਹੀਂ ਤਾਂ ਇੱਥੇ ਨੂੰ ਹਵਾ ਕ੍ਰੋਸ ਹੋਣੀ ਹੋਣੀ ਸੀ ਤੇਰੀ ਕੋਲ।
ਹਾਂ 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 ਹਾਂ।
ਹਾਂ, ਮਾੜਾ ਬੋਲ ਵੀ ਹੈ ਦੋ ਦੋ ਆਏ
ਇਹ ਸਾਲੀ ਵਿੱਚ ਲੱਕੜ ਹੁੰਦੀ, ਕਿਆ ਚੀਜ਼ ਹੁੰਦੀ ਯਾਰ ਇਹ?
ਕਿੰਨਾ ਕੰਮ?
ਹੈ
ਵੀ ਚੀਰਨੇ ਹਜੇ ਨਾ।
ਕਿਹੜਾ ਇਹਦਾ ਕੱਟ ਕਹਿਣਾ ਉਧਰ ਲੈ ਜਾਣਾ ਦੂਜੇ ਕਮਰੇ 'ਚ ਫਿਰ।
ਵੀਰਾ ਕਹਿੰਦਾ ਕਿੰਨਾ ਕੁ ਕੰਮ ਆ ਜੇ।
ਨਾ, ਮੈਂ ਦੋ ਲੱਖ ਦਾ ਕੰਮ ਕਰਨਾ। ਕਿੱਧਰ? ਆਹ ਦੋ ਲੱਖ ਦਾ ਪੁਆਇੰਟ ਹੋਣਾ।
ਮਾਲੀ ਦੁਕਾਨ ਦੀ ਛੱਤ ਕਿੰਨੀ ਕਾ? ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦਾ ਹੋਇਆ ਉਹਦਾ ਕੰਮ ਸਾਰਾ, ਉਹਦਾ ਪਿੱਛੇ ਡਾਊਨ ਸੀਲਿੰਗ ਪਿੱਛੇ।